ਸਤਾਰਾਂ ਹਜ਼ਾਰ ਫੁੱਟ ਦੀਆਂ ਉੱਚੀਆਂ ਪਹਾੜੀਆਂ, ਠੰਡੀਆਂ ਹਵਾਵਾਂ, ਬਰਫੀਲੀਆਂ ਚਟਾਨਾਂ, ਪੰਦਰਾਂ ਤੋਂ ਵੀਹ ਡਿਗਰੀ, ਉਹ ਵੀ ਮਾਈਨਸ ਦੇ ਵਿੱਚ ਤਾਪਮਾਨ। ਕਿੰਨਾ ਔਖਾ ਹੁੰਦਾ ਹੈ ਇੱਕ ਫੌਜੀ ਵਾਸਤੇ ਡਿਊਟੀ ਨਿਭਾਉਣਾ। ਸ਼ਾਇਦ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਂਦਿਆਂ ਹੋਇਆਂ ਸ਼ਾਇਦ ਆਕਸੀਜਨ ਦੀ ਕਮੀ ਦੇ ਕਾਰਨ ਸੂਬੇਦਾਰ ਸੁਖਦੇਵ ਸਿੰਘ ਸੰਧੂ ਸ਼ਹੀਦੀ ਜਾਮਾ ਪੀ ਗਏ। ਜੀ ਹਾਂ, ਘਰੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਸੂਬੇਦਾਰ ਸੁਖਦੇਵ ਸਿੰਘ ਸੰਧੂ ਚੀਨ ਦੇ ਬਾਰਡਰ ਤੇ ਆਕਸੀਜਨ ਦੀ ਕਮੀ ਦੇ ਕਾਰਨ ਸ਼ਹੀਦ ਹੋ ਗਏ। ਅੰਮ੍ਰਿਤਸਰ ਦੇ ਬਾਬਾ ਬਕਾਲਾ ਦੇ ਕੋਲ ਜੱਲੂਪੁਰਾ ਪਿੰਡ ਦੇ ਵਸਨੀਕ ਸਨ ਸੁਖਦੇਵ ਸਿੰਘ ਸੰਧੂ। ਆਪਣੇ ਪਿੱਛੇ ਆਪਣੀ ਬਜ਼ੁਰਗ ਮਾਂ, ਪਤਨੀ, ਅਠਾਰਾਂ ਸਾਲਾ ਧੀ ਅਤੇ ਸੋਲਾਂ ਸਾਲਾ ਪੁੱਤਰ ਨੂੰ ਛੱਡ ਕੇ ਚਲੇ ਗਏ ਹੈ। ਸੋ ਸੋਚ ਕੇ ਹੀ ਦਿਲ ਦਹਿਲ ਜਾਂਦਾ ਹੈ ਕਿ ਕਿਸ ਤਰ੍ਹਾਂ ਸਾਡੇ ਫੌਜੀ ਵੀਰ ਆਪਣੇ ਪਰਿਵਾਰਾਂ ਤੋਂ ਦੂਰ ਹੋ ਕੇ ਆਪਣੇ ਦੇਸ਼ ਦੀ ਸੁਰੱਖਿਆ ਦੇ ਲਈ ਤਨਦੇਹੀ ਨਾਲ ਕਿਸ ਤਰ੍ਹਾਂ ਦੇ ਮਾਹੌਲ, ਕਿਸ ਤਰ੍ਹਾਂ ਦੇ ਟੈਂਪਰੇਚਰ ਦੇ ਵਿੱਚ ਵੀ ਡਿਊਟੀ ਨਿਭਾਉਂਦੇ ਨੇ, ਤੇ ਚਾਹੇ ਉਸ ਵਾਸਤੇ ਉਹਨਾਂ ਨੂੰ ਸ਼ਹੀਦੀ ਜਾਮਾ ਹੀ ਕਿਉਂ ਨਾ ਪੀਣਾ ਪੈ ਜਾਵੇ। ਅਸੀਂ ਸ਼ਤ ਸ਼ਤ ਨਮਨ ਕਰਦੇ ਹਾਂ ਅਜਿਹੇ ਦੇਸ਼ ਦੇ, ਪੰਜਾਬ ਦੇ ਸ਼ਹੀਦਾਂ ਨੂੰ।